ਲੈ ਬੇਬੇ ਜੀ ਤਾਂ ਮੈਨੂੰ ਇੱਥੇ ਵੀ ਨਹੀਂ ਦੀ, ਪਤਾ ਨਹੀਂ ਕਿੱਧਰ ਗਈ ਬੇਬੇ। ਬੇਬੇ, ਬੇਬੇ ਕਿੱਧਰ ਗਈ? ਲੈ ਮੈਨੂੰ ਪਤਾ ਹੀ ਸੀਗਾ ਵਿਹਲੀ ਫਿਰਦੀ ਹੋ ਪੱਕਾ। ਬੇਬੇ ਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ ਗਾ। ਇਹ ਸਾਰਾ ਦਿਨ ਕਹੂਗੀ ਮੈਂ ਤਾਂ ਪਸ਼ੂਆਂ 'ਚ ਫਿਰਦੀ ਆ। ਲੈ ਹੁਣ ਪਸ਼ੂਆਂ 'ਚ ਤਾਂ ਹੈ ਨੀ ਗੀ, ਪਤਾ ਨਹੀਂ ਟਲ ਕੇ ਕਿੱਧਰ ਭੱਜ ਗਈ। ਜਾਣ ਕੇ ਮੈਨੂੰ ਗੱਪ ਮਾਰ ਕੇ ਪਸ਼ੂਆਂ 'ਚ ਆ ਜਾਂਦੀ ਆ ਵੀ ਆਪੇ ਰੋਟੀ ਪਕਾ ਲੂਗੀ। ਰੋਟੀ ਮੈਂ ਵੀ ਨਹੀਂ ਪਕਾਉਂਦੀ, ਉਸੇ ਤੋਂ ਪਕਵਾਉਂਗੀ। ਦੇਖਦੀ ਆਂਗੀ ਕਿੱਥੇ ਫਿਰਦੀ ਆ, ਬੋਲ ਮਾਰ ਕੇ ਲਿਆਉਣੀ ਉਧਰੋਂ। ਲੈ ਆਹ ਹੁੰਦੀ ਆ ਬਾਲਟੀ ਚੱਕੀ। ਇੱਧਰ ਕਿੱਧਰ ਗਈ ਸੀ ਬੇਬੇ ਤੂੰ? ਕੰਮ ਤੋਂ ਟਲਦੀ ਨੇ, ਕਦੇ ਕਿਸੇ ਦੇ ਵਗ ਜਾਂਦੀ, ਕਦੇ ਕਿਸੇ ਦੇ ਬਾਲਟੀਆਂ ਚੱਕ ਕੇ। ਕੀ ਆ ਤੈਨੂੰ ਬਾਲਟੀਆਂ ਚੱਕ ਕੇ ਜਾਣ ਨੂੰ, ਵਿਹਲੀ ਫਿਰਦੀ ਆ?
ਨਹੀਂ ਊਂ ਨੀ ਵਿਹਲੀ ਫਿਰਦੀ, ਬਾਲਟੀਆਂ ਚੱਕ ਕੇ ਗਈ, ਪਸ਼ੂਆਂ ਨੂੰ ਪਾਣੀ ਪਿਆਉਣੀ ਆ, ਤੂੰ ਤਾਂ ਨਹੀਂ ਪਿਆਉਂਦੀ ਗੀ।
ਮੈਂ ਕਿਹਾ ਪਿਆ ਮੈਂ ਤੇਰਾ ਕੰਮ ਹੈਗਾ।
ਹਾਂ, ਤੂੰ ਤਾਂ ਵਿਹਲੀ ਖਾਇਆ ਕਰ, ਮੇਰਾ ਕੰਮ ਹੈਗਾ। ਵੇਖ ਲੈ ਗੱਲਾਂ ਕਰਦੀ ਲੈ।
ਮੈਂ ਤੈਨੂੰ ਵੀਹ ਬੋਲ ਮਾਰਤੇ, ਤੂੰ ਇੱਕ ਬੋਲ ਤੇ ਨਹੀਂ ਬੋਲੀ ਹੈਗੀ ਵੀ ਹਾਂ ਪਤਾ ਸੀ।
ਪਤਾ ਨਹੀਂ ਤੂੰ ਮੇਰੀ ਬੇਬੇ ਆ ਕਿ ਮੈਂ ਤੇਰੀ ਬੇਬੇ ਆ।
ਤੇਰੀ ਬੇਬੇ ਮੈਂ ਹੀ ਹੈ, ਉਹ ਹੀ ਸਮਝ ਲਾ।
ਹਾਂ, ਫਿਰ ਉਹੀ ਗੱਲ ਹੀ ਆ, ਹੁਣ ਤੂੰ ਮੇਰੀ ਬੇਬੇ ਹੈਗੀ, ਮੈਂ ਨਹੀਂ ਤੇਰੀ ਬੇਬੇ ਹੈਗੀ।
ਹਾਂ, ਹੁਣ ਤੂੰ ਕੀ ਕਰਦੀ ਸੀ? ਮੈਨੂੰ ਭੁੱਖ ਲੱਗੀ ਪਈ, ਰੋਟੀ ਬਣਾ ਦੇ।
ਰੋਟੀ ਬਣਾ ਲੈ, ਸ਼ਰਮ ਤਾਂ ਨਹੀਂ ਆਉਂਦੀ ਹੈ ਕਹਿੰਦੀ ਨੂੰ, ਪਸ਼ੂ ਪਿਆ ਲਾ।
ਪਸ਼ੂ ਨੀ ਮੈਥੋਂ ਪੈ ਜਾਂਦੇ ਪਸ਼ੂ, ਤੂੰ ਆਪ ਹੀ ਪਿਆ ਲਈ। ਪਹਿਲਾਂ ਰੋਟੀ ਪਕਾ ਦੇ, ਫੇਰ ਪਿਆ ਲਈ ਪਸ਼ੂਆਂ ਨੂੰ ਪਸ਼ੂ।
ਅੱਛਾ, ਮੈਥੋਂ ਬੁੜੀ ਤੋਂ ਕੰਮ ਭਾਲਦੀ ਐ ਤੇ ਤੂੰ ਮਟਿਆਰ ਸਾਰੀ ਕੀ ਕਰੇਗੀ?
ਬੁੜੀ ਕਿੱਥੋਂ ਹੈ ਤੂੰ? ਬੁੜੀ ਤਾਂ ਤੁਰੀ ਫਿਰਦੀ ਆ, ਬੁੜੀ ਤਾਂ ਉਹ ਹੁੰਦੀ ਜਿਹੜੀ ਸੋਟੀ ਲੈ ਕੇ ਤੁਰੇ।
ਅੱਛਾ, ਜਿੱਦੇ ਮੈਂ ਸੋਟੀ ਫੜ ਲਈ ਉਹਦੇ ਸੁੱਖ ਦੇਂਗੀ ਮੈਨੂੰ ਤੂੰ।
ਹਾਂ, ਉਹਦੇ ਪਕਾ ਕੇ ਫੜਾ ਦੇ ਤੂੰ ਤੈਨੂੰ।
ਨਹੀਂ, ਮੇਰੀ ਗੱਲ ਸੁਣ ਲੈ, ਮੈਂ ਰੋਟੀ ਪਕਾ ਲੈਣੀ, ਤੂੰ ਪਸ਼ੂ ਪਿਆ ਲਾ ਜਾ।
ਮੈਂ ਨਹੀਂ ਦੋਦੀ ਪਸ਼ੂ, ਪਸ਼ੂ ਤਾਂ ਮੇਰੇ ਮਾਰਦੇ ਆਗੇ। ਤੂੰ ਪਹਿਲਾਂ ਪਸ਼ੂ ਨਹੀਂ, ਪਹਿਲਾਂ ਪਸ਼ੂ ਨਹੀਂ, ਪਹਿਲਾਂ ਤੂੰ ਰੋਟੀ ਪਕਾ, ਫੇਰ ਪਸ਼ੂ ਪਿਆ।
ਅੱਛਾ, ਪਹਿਲਾਂ ਤੇਰਾ ਢਿੱਡ ਭਰ ਦਿਆਂ।
ਹਾਂ, ਪਹਿਲਾਂ ਮੇਰਾ ਭਰ ਦੇ। ਮੈਨੂੰ ਪਤਾ ਕਿੰਨੀ ਭੁੱਖ ਲੱਗੀ ਪਈ, ਚੂਹੇ ਮੇਰੇ ਢਿੱਡ 'ਚ ਐ ਕੁੱਦੀ ਜਾਂਦੇ ਆ।
ਤੇ ਇੰਨਾ ਨੂੰ ਨੀ ਭੁੱਖ ਲੱਗੀ, ਦੁੱਧ ਕਿੱਥੋਂ ਪੀਏਂਗੀ? ਫਿਰ ਤੇਰਾ ਚਾਹ ਨੂੰ ਜੀ ਕਰੂ, ਚਾਹ ਕਿੱਥੋਂ ਪੀਏਂਗੀ?
ਦੁੱਧ ਅੱਜ ਚੋ ਤਾਂ ਲਿਆ, ਉਹ ਪਿਆ ਗਾ ਦੁੱਧ ਚੋਇਆ, ਉਹ ਮੈਂ ਪੀ ਲੂੰਗੀ। ਬਸ ਇਹ ਕੱਲ ਨੂੰ ਦੇਣਗੇ ਇਹਨਾਂ ਨੂੰ, ਕੱਲ ਨੂੰ ਪਾਣੀ ਪਿਆ ਦਾਂਗੀ।
ਅੱਛਾ, ਕੱਲ ਨੂੰ ਪਾਣੀ ਪਿਆਵਾਂਗੇ। ਤੇ ਅੱਜ ਇਹ ਕਿੱਧਰ ਜਾਣਗੇ ਜਿਹੜਾ ਅੱਜ ਦੁੱਧ ਦਿੱਤਾ ਹੈਗਾ?
ਅੱਜ ਇਹ
ਗੱਲਾਂ ਵਾਲੀ ਐ, ਗੱਲਾਂ ਨਾਲ ਤਾਂ ਪਹਾੜ ਥੱਲੇ ਲਾ ਦੂਗੀ। ਨਹੀਂ ਐਂ ਕਰ, ਤੂੰ ਰੋਟੀ ਪਕਾ ਲਾ।
ਮੈਨੂੰ ਪਕਾਉਣੀ ਨਹੀਂ ਆਉਂਦੀ ਰੋਟੀ।
ਰੋਟੀ ਪਕਾਉਣੀ ਨਹੀਂ ਆਉਂਦੀ ਤੇ ਚੰਗਾ ਭੁੱਖੀ ਰਹਿ ਲਿਆ ਕਰ ਫਿਰ।
ਮੈਂ ਨਹੀਂ ਭੁੱਖੀ ਰਹਿੰਦੀ, ਫਿਰ ਮੈਂ ਆਰਡਰ ਕਰ ਦੂੰਗੀ।
ਆਰਡਰ ਕਰ ਦੇਂਗੀ, ਆਰਡਰ ਵਾਲਿਆਂ ਨੂੰ ਆਉਣ ਦੇ। ਆ ਪਹਿਲਾਂ ਤਾਂ ਤੇਰੇ ਆਰਡਰ ਵਾਲੇ ਮੈਥੋਂ ਛਿੱਤਰ ਖਾਣਗੇ। ਜਿਹੜੀ ਚੀਜ਼ ਆ ਮੈਂ ਆਰਡਰ ਕਰ ਦੂੰਗੀ, ਜਿਹੜੀ ਚੀਜ਼ ਆ ਮੈਂ ਆਰਡਰ ਕਰ ਦੂੰਗੀ। ਆਰਡਰ ਵਾਲਿਆਂ ਨੇ ਮਰ ਜਾਣੇ ਨੇ, ਸਾਨੂੰ ਵੀ ਭੁੱਖੇ ਮਾਰਤਾ।
ਕੋਈ ਨਹੀਂ, ਫਿਰ ਮੈਂ ਤਾਂ ਆਪਦੀ ਜੋਗੀ ਮੰਗਾ ਲੂੰਗੀ, ਤੂੰ ਆਦੀ ਪਕਾ ਕੇ ਖਾ ਲਈ।
ਅੱਛਾ, ਹੋਰ ਅਸੀਂ ਗੁਰਦੁਆਰੇ ਵਗ ਜਾ ਕਰਾਂਗੇ, ਜਾਂ ਕਿਹਾ ਗੁਰਦੁਆਰੇ ਜਾ ਕੇ ਮਹੰਤ ਨੂੰ ਵੀ ਭਾਈ ਮੇਰੀ ਬੇਬੇ ਨੂੰ ਰੋਟੀ ਦੇ ਦਿਆ ਕਰੋ।
ਵਗ ਜਾ ਕਰ, ਤਾਂ ਫ੍ਰੀ ਮਿਲੂਗੀ ਬੇਬੇ ਤੈਨੂੰ ਰੋਟੀ, ਮੈਂ ਤਾਂ ਪੈਸਾ ਨਹੀਂ ਮੰਗਾਉਂਗੀ। ਗੁਰਦੁਆਰੇ ਵਗ ਜਾ ਕਰ।
ਬੂ ਮੈਂ ਮਰ ਜਾ, ਕੀ ਸ਼ਰਮ ਲਈ ਹੈਗੀ। ਦੇਖ ਲੋ ਲੈ, ਆ ਬਹੂ ਲਿਆਂਦੀ, ਬਹੂ ਲਿਆਂਦੀ ਗੱਲਾਂ ਵਾਲੀ, ਕਿੱਡੀਆਂ ਕਿੱਡੀਆਂ ਗੱਲਾਂ ਮਾਰਦੀ ਆ, ਮੈਨੂੰ ਮੱਤ ਦਿੰਦੀ ਆ, ਰੋਟੀ ਪਕਾ ਲਾ, ਆਪ ਨਹੀਂ ਪਕਾਉਂਦੀ।
ਕੰਮ ਤੇ ਤੂੰ ਕੋਈ ਕਰਦੀ ਨਹੀਂ ਹੈਗੀ। ਗੋਹਾ ਪਿਆ ਪਸ਼ੂਆਂ ਨੂੰ ਸਿੱਟਣ ਵਾਲਾ, ਖੁਰਨੀ ਜਿਹਨਾਂ ਦੀ ਨੀਰਾ ਨਹੀਂ ਹੈਗਾ, ਪਾਣੀ ਤੂੰ ਨਹੀਂ ਪਿਆ, ਤੂੰ ਕੀ ਕੀਤਾ ਪਸ਼ੂਆਂ ਦਾ?
ਨਹੀਂ, ਮੈਂ ਤਾਂ ਕੰਮ ਨਹੀਂ ਕਰਦੀ, ਤੂੰ ਕਰ ਲਿਆ ਕਰ, ਤੂੰ ਸਚਾਰੀ ਆ।
ਮੈਨੂੰ ਤਾਂ ਕਰਨਾ ਨਹੀਂ ਆਉਂਦਾ ਕੰਮ। ਨਾਲੇ ਆਹ ਦੇਖੀ ਕਿਵੇਂ ਭੋਰਾ ਵੀ ਨਹੀਂ ਕੂੜਾ ਕੱਢਿਆ, ਕਿਵੇਂ ਕੂੜਾ ਫਿਰਦਾ ਵਾ।
ਹਾਏ ਮੈਂ ਮਰ ਜਾ, ਉਹ ਇੱਕ ਤਾਂ ਮੇਰੀ ਸੱਸ ਹੁੰਦੀ ਸੀ ਜਿਹੜੀ ਨੌਂਦਰਾਂ ਤੇ ਡੰਡਾ ਮਾਰਦੀ ਸੀ ਰੋਟੀ ਚੱਕਣ ਲੱਗਿਆਂ ਦੇ ਛਾਬੇ 'ਚੋਂ, ਤੇ ਇੱਕ ਆਹ ਵੇਖ ਲੈ ਹੁਣ ਨੋਹ ਵੀ ਗਾਹਾਂ ਡੰਡਾ ਮਾਰਨ ਤੱਕ ਆਉਂਦੀ ਹੈਗੀ ਵੀ ਪਹਿਲਾਂ ਕੰਮ ਕਰ ਫੇਰ ਰੋਟੀ ਖਾਈ। ਚੰਗਾ ਨਹੀਂ, ਮੈਥੋਂ ਨਹੀਂ ਤੇਰੇ ਨਾਲ ਭਕਾਈ ਵੱਜਦੀ, ਮੈਂ ਤਾਂ ਕੰਮ ਕਰਦੀ ਆ ਆਪਦਾ, ਆ ਤੇਰੀ ਡੀਕ ਡੀਕ 'ਚ ਆਪਦੇ ਕੰਮ ਨੂੰ ਕਵੇਲਾ ਕਰ ਲੂੰਗੀ। ਚੰਗਾ ਆਹੋ।
ਸੱਚ ਮੈਂ ਤੈਨੂੰ ਇੱਕ ਗੱਲ ਹੋਰ ਵੀ ਦੱਸਣੀ ਸੀ, ਤੂੰ ਤਾਂ ਗੱਲਾਂ ਗੱਲਾਂ 'ਚ ਮੈਨੂੰ ਗੱਲ ਹੀ ਭੁਲਾਤੀ।
ਹਾਂ।
ਮੈਂ ਨਾ ਹੁਣੀ ਹੁਣੀ ਮੋਬਾਈਲ ਤੇ ਦੇਖ ਕੇ ਆਈ ਆ ਵੀ ਗ੍ਰਹਿਣ ਲੱਗੂਗਾ ਅੱਜ ਚੰਦ ਦਾ, ਜਲਦੀ ਜਲਦੀ ਆਪਣੀ ਗਾਂ ਦੇ ਅੱਟੀ ਪਾ ਦੇ, ਸੂਣ ਵਾਲੀ ਐ।
ਦੇਖ ਕਿੱਡੀ ਵੱਡੀ ਬੁੜੀ ਬਣਦੀ ਐ, ਆਹ ਗੱਲਾਂ ਨੂੰ ਤਾਂ ਵੱਡੀ ਬੁੜੀ ਬਣੀ ਰਹਿੰਦੀ ਐ, ਤੂੰ ਲਿਆ ਕੇ ਪਾ ਦੇ ਅੱਟੀ, ਅੱਟੀ ਜਾਣਦੀ ਨਹੀਂ ਅੱਟੀ ਹੁੰਦੀ ਕੀ ਆ।
ਹਾਂ ਮੈਨੂੰ ਪਤਾ ਗਾ, ਉਹ ਚਿੱਟੀ ਚਿੱਟੀ ਜਿਹੀ ਹੁੰਦੀ ਐ ਅੱਡੀ ਸਾਰੀ ਜੀ, ਪਰ ਉਹਦੇ ਪਾ ਦੇ ਜਲਦੀ ਦੇ ਨੇ, ਤੇ ਉਹ ਤੇ ਮੇਰੇ ਮਾਰਦੀ ਐ, ਤਾਂ ਮੈਂ ਪਵਾ ਲੂਗੀ, ਮੈਂ ਇੱਥੋਂ ਨਹੀਂ ਪਵਾਉਂਦੀ ਹੈਗੀ।
ਨਹੀਂ ਮੈਂ ਹੀ ਬਣਾ ਕੇ ਰੱਖੀਆਂ ਅੱਟੀਆਂ, ਚੰਗਾ ਲਿਆਉਣੀ ਆ ਪਾ ਦੇਣੀ। ਮੋਬਾਈਲ ਤੇ ਦੇਖਿਆ ਤੂੰ?
ਹਾਂ ਮੋਬਾਈਲ ਤੇ ਦੇਖਿਆ, ਲੱਗਣ ਹੀ ਵਾਲਾ ਮੰਮੀ, ਛੇਤੀ ਦੇ ਨੇ ਪਾ ਦੇ।
ਨਹੀਂ ਚੱਲ ਇਹ ਵੀ ਸ਼ੁਕਰ ਹੈ ਨਹੀਂ ਤੂੰ ਦੋ ਅੱਖਰ ਪੜ੍ਹੀ ਸੀ, ਆ ਹੁਣ ਮੋਬਾਈਲ ਦੇਖ ਤਾਂ ਲੈਨੀ ਐ। ਜੇ ਮੇਰੇ ਆ ਵਰਗੀ ਅਨਪੜ੍ਹ ਹੁੰਦੀ ਕੋਕੋ ਤਾਂ ਫਿਰ ਦੇਖਣਾ ਵੀ ਨਹੀਂ ਆਉਂਦਾ ਸੀ। ਨਹੀਂ ਹੋਰ ਚੀਜ਼ ਤਾਂ ਦੇਖ ਲਿਆ ਕਰ, ਆ ਮੀਂਹ ਨਾ ਦੇਖਿਆ ਕਰ ਰੋਜ਼।
ਉਹ ਵੀ ਦੇਖਿਆ ਸੀਗਾ, ਹੁਣ ਆਪਣੇ ਪਚੱਤਰ ਪਰਸੈਂਟ ਮੀਂਹ ਆਊਗਾ।
ਨਹੀਂ ਪਝੱਤਰ ਪਰਸੈਂਟ ਆਊ ਤਾਂ ਅੱਜ ਪੱਕਾ ਫੜ ਕੇ ਤੈਨੂੰ ਵਿਹੜੇ 'ਚ ਖੜਾਊ ਮੈਂ।
ਕਿਉਂ ਮੈਨੂੰ ਕੋ ਖੜਾਏਂਗੀ? ਉਹ ਤੇ ਨੈਟ ਵਾਲਿਆਂ ਨੇ ਦੱਸਿਆਗਾ।
ਨੈਟ ਵਾਲਿਆਂ ਨੇ ਦੱਸਿਆ, ਫੜ ਕੇ ਤੇਰੀ ਮੋਬਾਈਲ 'ਚ ਹੀ ਭੰਨ ਦੂੰਗੀ ਮੈਂ।
ਕਿਉਂ ਬੰਨੇਗੀ ਮੇਰੀ ਮੋਬਾਈਲ ਦੀ? ਕੀ ਗੁਨਾਹ ਕੀਤਾ ਵਿਚਾਰੀ ਨੇ? ਉਹ ਤਾਂ ਨੈਟ ਵਾਲੇ ਪਾਉਂਦੇ ਤੇ ਮੈਂ ਪੜ੍ਹ ਲੈਣੀ ਆ।
ਸੌ ਗੱਲ ਮਾੜੀ ਕੱਢ ਕੇ ਇੱਕ ਚੰਗੀ ਕਰਦੀ ਆ ਤੂੰ। ਚੱਲ ਚੰਗਾ।
ਚੱਲ ਕੋਈ ਨਹੀਂ ਕੋਈ ਨਹੀਂ, ਤੂੰ ਅੱਟੀ ਪਾ ਦੇ, ਗੱਲਾਂ ਨਾ ਬਾਹਲੀਆਂ ਮਾਰ, ਨਾਲ ਮੈਨੂੰ ਰੋਟੀ ਬਣਾ ਕੇ ਦੇ ਦੇ।
ਆਹੋ, ਗੱਲਾਂ ਨਾ ਮਾਰ ਤੇਰੇ ਨਾਲ ਵੱਡੀ ਬੇਬੇ ਨਾਲ।
ਮੈਂ ਤੇ ਜਾਣੀ ਹੈਗੀ, ਤੂੰ ਵੀ ਮਾਰੀ ਜਾਂਦੀ ਆ।
ਵੇਖ ਕਿੰਨੀਆਂ ਗੱਲਾਂ ਮਾਰਦੀ ਐ। ਓਹੋ ਨੀ ਜੇ ਇਹਦੀ ਵਿਚੋਲਣ ਜੀ ਆ ਜੇ ਨਾ, ਨਾਲੇ ਜੇ ਇਹਦਾ ਵਿਚੋਲਾ ਜਾ ਜੇ, ਮੈਂ ਤਾਂ ਚਾਹ ਪਿਆਉਣ ਦੇ ਬਹਾਨੇ ਅੰਦਰ ਡਾਲਾ, ਅੰਦਰ ਡਾ ਕੇ ਕੁੱਟਾਂ ਉਹਨਾਂ ਨੂੰ। ਵੀ ਮੈਂ ਮਰ ਜਾ, ਮੱਤਾਂ ਤਾਂ ਐਂ ਦਿੰਦੀ ਐ ਜਿਵੇਂ ਮੇਰੀ ਦਾਦ ਸੱਸ ਦੀ ਵੀ ਗਾਹਾਂ ਸੱਸ ਹੁੰਦੀ ਐ। ਹੈਂ ਮੇਰੀ ਸੱਸ ਦੀ ਤਾਂ ਗੱਲ ਛੱਡ, ਬਲਾ ਮਾਰਦੀ ਐ ਟਕੇ ਟਕੇ ਦੀਆਂ ਗੱਲਾਂ, ਜਦੋਂ ਕਹਦੇ ਕੰਮ ਦਾ ਤੇ ਪਿੱਸੂ ਪੈ ਜਾਂਦੇ ਨੇਗੇ। ਬੂ ਮੈਂ ਮਰ ਜਾ। ਲੈ ਵੇਖ ਲਓ, ਸੁੱਖ ਆ ਤੱਕਿਆ ਸੀਗਾ ਵੀ ਬਹੂ ਆਊਗੀ ਸੁੱਖ ਹੋਊਗਾ, ਆਹ ਸੁੱਖ ਹੁੰਦਾ ਗਾ। ਉਹਦੀ ਕਹਿ ਦਿੰਦੀ ਏ ਪਕਾ ਲੈ ਬੇਬੇ ਰੋਟੀ, ਕਰ ਲੈ ਬੇਬੇ ਚਾਹ, ਨਾਲੇ ਇਹ ਟਾਈਮ ਯਾਦ ਰੱਖਦੀ ਹੈਗੀ ਵੀ ਆਹ ਤਾਂ ਹੁਣ ਚਾਹ ਦਾ ਟਾਈਮ ਹੋ ਗਿਆ ਤੇ ਆਹ ਰੋਟੀਆਂ ਦਾ ਟਾਈਮ ਹੋ ਗਿਆ। ਚੱਲ ਵੇ ਮਨਾ ਕਰਨਾ ਹੀ ਪਊਗਾ, ਸਹੀ ਗੱਲ ਹੈ। ਚੱਲ ਨੀ ਊਂ ਤਾਂ ਕਮਲੀ ਕੁਮਲੀ ਗੱਲਾਂ ਤਾਂ ਭਾਵੇਂ ਕਿੰਨੀਆਂ ਹੀ ਮਾਰਦੀ ਐ, ਇਹੋ ਜਿਹੀਆਂ ਚੀਜ਼ਾਂ 'ਚ ਤਾਂ ਧਿਆਨ ਦਿੰਦੀ ਐ। ਨਹੀਂ ਚੱਲ ਮੈਂ ਵੀ ਐਵੇਂ ਹੀ ਵਹਿਮ ਕਰਦੀ ਹਾਂ ਵੀ ਤੂੰ ਮੀਂਹ ਨਾ ਦੇਖ, ਜੇ ਮੀਂਹ ਦੇਖਦੀ ਐ ਵਿਚਾਰੀ ਤਾਂ ਚੱਲ ਕੋਈ ਨਾ ਕੋਈ ਸਮਾਨ ਚੱਕ ਕੇ ਤਾਂ ਅੰਦਰ ਧਰਦੇ ਨੇ ਹੈਗੇ। ਤੇ ਹੁਣ ਮੈਂ ਸਾਹਮਣੇ ਤਾਂ ਨਹੀਂ ਕਹਿੰਦੀ, ਨਹੀਂ ਮੈਂ ਤਾਂ ਐਂ ਕਹਿੰਦੇ ਨੇ ਤੂੰ ਮੋਬਾਇਲ ਹੀ ਨਾ ਦੇਖ, ਜੇ ਮੀਂਹ ਪੈਣੋਂ ਹਟ ਜੇ, ਆ ਰੱਬ ਤਾਂ ਡਬੋਣ ਤੇ ਆਇਆ। ਲੈ ਕੱਲ੍ਹ ਦੇਖ ਲਾ ਰੰਗ ਲਾਇਆ, ਕੱਲ੍ਹ ਮੈਂ ਕਹਿ ਤਾ ਨੀ ਕਮਲ ਗਏ ਸਾਰਾ, ਮੈਂ ਤਾਂ ਜਾਂਦੀ ਤੇਰੀ ਤਾਈ ਕੇ ਘਰੇ, ਨੀ ਤੂੰ ਸਾਰਾ ਸਮਾਨ ਅੰਦਰ ਧਰਦੀ। ਲੈ ਮੇਰੇ ਆਉਂਦੀ ਨੂੰ ਸਮਾਨ ਦੇਖ ਲੋ, ਲੈ ਨਪੁੱਤੇ ਦੀ ਨੇ ਚੁੱਲ੍ਹਾ ਤਾਂ ਢੱਕਿਆ ਨਹੀਂ ਤੇ ਤੌੜੇ ਤੇ ਭਾਂਡੇ ਅੰਦਰ ਧਰਤੇ ਚੱਕ ਕੇ। ਲੈ ਪਾਣੀ ਅੱਗ ਵਰਗਾ ਬਣ ਗਿਆ, ਉੱਤੋਂ ਲਾਈਟ ਹੈ ਹੀ ਨਹੀਂ ਸੀਗਾ। ਓਹੋ, ਆ ਕਮਲੀ ਮੇਰੇ ਕਰਮਾਂ 'ਚ ਪਈ ਸੀਗੀ। ਨਹੀਂ ਚੱਲ ਆ ਗਾਂ ਦੇ ਅੱਟੀ ਤਾਂ ਪਾ ਦਿਆਂ, ਗ੍ਰਹਿਣ ਲੱਗ ਜੂਗਾ। ਸਹੀ ਗੱਲ ਹੈ, ਜੇ ਕਿਤੇ ਬਛਰੂ ਦੇ ਗਿੱਟੇ ਵਿੰਗੇ ਹੋ ਗਏ। ਆ ਬਹੂ ਨੂੰ ਤਾਂ ਲੈ ਕੇ ਤੁਰੀ ਫਿਰਦੀ ਆ ਬਾਂਹ ਫੜ ਕੇ, ਬਹੂ ਕਦੇ ਇੱਧਰ ਲੈ ਜਾਂਦੀ ਹੈ, ਫਿਰ ਬਛਰੂ ਦਾ ਵੀ ਕੰਨ ਫੜ ਕੇ ਤੁਰੀ ਫਿਰਿਆ ਕਰੂੰਗੀ। ਨਹੀਂ ਚੱਲ ਕੋਈ ਨਹੀਂ, ਮੈਂ ਤਾਂ ਭੱਜ ਕੇ ਅੱਟੀ ਲੈ ਕੇ ਆਵਾਂ ਕੇਰਾਂ। ਨਹੀਂ ਪਹਿਲਾਂ ਐਂ ਕਰਦੀ ਆ, ਮੀਂਹ ਦਾ ਚੜਿਆ ਆਉਂਦਾ ਹੈਗਾ, ਪਹਿਲਾਂ ਪਸ਼ੂ ਪਿਆ ਦੇਣੀ ਆ ਫੇਰ।
ਬੇਬੇ ਪਾਤੀ ਅੱਟੀ।
ਨੀ ਤੂੰ ਫੇਰ ਆ ਗਈ?
ਬੇਬੇ, ਮੈਨੂੰ ਭੁੱਖ ਲੱਗੀ ਪਈ ਹੈ, ਰੋਟੀ ਬਣਾ ਦੇ।
ਹਾਂ, ਭੁੱਖ ਲੱਗੀ ਹੋਈ ਹੈ ਤਾਂ ਫੇਰ ਮੈਂ ਕੀ ਕਰਾਂ? ਰੋਟੀਆਂ ਪਕਾ ਕੇ ਖਾ ਲਾ।
ਮੈਨੂੰ ਪਕਾਉਣੀਆਂ ਨਹੀਂ ਆਉਂਦੀਆਂ।
ਜੇ ਤੂੰ ਮਾਂ ਨੂੰ ਕਹਿੰਦੀ ਹੈ ਤੇਰੀ ਨੂੰ, ਉੱਤੋਂ ਤਾਂ ਉਹ ਮੈਨੂੰ ਕਹਿ ਦਿੰਦੀ ਹੈ, ਕੋਈ ਨੀ ਕੋਈ ਨੀ ਭੈਣੇ, ਸਮਝਾ ਲਾ, ਨਿਆਣੀ ਐ, ਵੱਡੀ ਕਿੱਦੇ ਹੋਏਗੀ?
ਰੋਟੀ ਮੈਂ ਅਗਲੇ ਜਨਮ ਚ ਹੋਊ।
ਹਾਏ ਨੀ ਕੜਪਨੇ, ਨਹੀਂ ਆਏ ਨਹੀਂ ਕਹਿੰਦੇ ਹੁੰਦੇ। ਨਹੀਂ ਚੱਲ ਕੋਈ ਨਹੀਂ, ਵੱਡੀ ਤਾਂ ਤੂੰ ਹੋ ਜਾਏਂਗੀ। ਚੱਲ ਕੋਈ ਨਹੀਂ, ਰੋਟੀਆਂ ਤਾਂ ਫਿਰ ਮੈਂ ਪਕਾ ਦੇਣੀ, ਤੂੰ ਖਾ ਲਈ ਰੋਟੀ।
ਫਿਰ ਪਹਿਲਾਂ ਪਕਾ ਦੇ, ਮੈਨੂੰ ਬਾਹਲੀ ਭੁੱਖ ਲੱਗੀ ਪਈ, ਫਿਰ ਮੈਂ ਸੌਣਾਗਾ।
ਨਹੀਂ ਉਧਰੋਂ ਪਾਣੀ ਮੰਗੀ ਜਾਂਦੇ ਪਸ਼ੂ।
ਉਹ ਜਦੋਂ ਮੰਮੀ ਫੇਰ ਪਿਆ ਦੀ ਪਾਣੀ, ਤੂੰ ਜਲਦੀ ਜਲਦੀ ਮੈਨੂੰ ਰੋਟੀ ਬਣਾ ਕੇ ਖਵਾ ਕੇ ਸਮਾ ਕੇ ਫਿਰ ਤੂੰ ਪਸ਼ੂ ਚੱਲ।
ਦੇਖ ਕਿੱਡੇ ਨੀ ਮੈਂ ਮਰ ਜਾ, ਦੇਖ ਲੋ ਬਹੂ ਮੇਰੇ ਕਰਮਾਂ 'ਚ ਪਈ। ਚੱਲ ਚੰਗਾ, ਪਕਾ ਦੇਣੀ ਰੋਟੀ, ਝੁਲਸ ਲਾ ਜਾ।
ਹਾਂ, ਝੁਲਸਲਾ ਨਹੀਂ ਕਹਿੰਦੇ ਹੁੰਦੇ, ਖਾ ਲਾ।
ਆਹੋ, ਫਿਰ ਖਾ ਲਾ।
ਚੱਲ ਚੰਗਾ ਫਿਰ ਮੈਂ ਆਉਣੀ।
ਇੱਕ ਤਾਂ ਖਾਣ ਬੈਠੂਗੀ, ਪੱਚੀ ਰੋਟੀਆਂ ਤੋਂ ਘੱਟ ਗੱਲ ਨਹੀਂ ਕਰਦੀ, ਪੱਚੀ ਖਾ ਕੇ ਉੱਠਦੀ ਆ ਫਿਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੀ YouTube family ਦਾ ਸਾਰਿਆਂ ਦਾ ਧੰਨਵਾਦ ਜੀ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਆ ਕਰੋ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਐਂਡ ਤੱਕ ਸਾਡੀਆਂ ਵੀਡੀਓ ਦੇਖਿਆ ਕਰੋ। ਤੇ ਵੱਧ ਤੋਂ ਵੱਧ ਤੁਸੀਂ ਜਿਵੇਂ ਸਾਨੂੰ ਪਹਿਲਾਂ ਪਿਆਰ ਦਿੱਤਾ ਗਾ, ਉਵੇਂ ਹੀ ਸਾਨੂੰ ਹੁਣ ਤੱਕ ਪਿਆਰ ਦਿੰਦੇ ਰਹੋ ਤੇ ਅੱਗੇ ਲੈ ਕੇ ਜਾਂਦੇ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।